ਪੇਜ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਬਲਦੇਵ ਸਿੰਘ Januha. ਦੋਸਤੋ, ਕਾਫੀ ਸਮੇਂ ਤੋਂ ਆਪ ਜੀ ਦੇ ਰੂਬਰੂ ਨਹੀਂ ਹੋਏ, ਸੋ ਅੱਜ ਮਨ ਕਰਿਆ ਕਿ ਇੱਕ ਵਿਸ਼ਾ ਭ੍ਰਿਸ਼ਟਾਚਾਰ ਦਾ, ਜਿਸ ਬਾਰੇ ਪੰਜਾਬ ਸਰਕਾਰ ਕਾਫੀ ਸਖਤ ਹੈ, ਪਰ ਜਿਹੜੇ ਭ੍ਰਿਸ਼ਟਾਚਾਰੀ ਨੇ ਉਹ ਸਰਕਾਰ ਦੇ ਖਿਲਾਫ ਕਾਫੀ ਸਖਤ ਨੇ ਤੇ ਕੋਈ ਫੈਸਲਾ ਕੁਨ ਜਿਹੜੀ ਹੈਗੀ ਆ ਅਹ, ਕਾਰਵਾਈ ਕਿਸੇ ਪਾਸਿਓਂ ਵੀ ਨਹੀਂ, ਨਾ ਕਰਨ ਵਾਲਿਆਂ ਵੱਲੋਂ ਨਾ ਕਰਵਾਉਣ ਵਾਲਿਆਂ ਵੱਲੋਂ। ਕਰਨ ਵਾਲੇ ਵੀ ਜਿਹੜੇ ਭ੍ਰਿਸ਼ਟਾਚਾਰ ਕਰਦੇ ਨੇ ਉਹ ਵੀ ਘੱਟ ਨਹੀਂ, ਤੇ ਜਿਹੜੇ ਭ੍ਰਿਸ਼ਟਾਚਾਰ ਮਿਟਾਉਣ ਦਾ ਦਾਅਵਾ ਕਰਦੇ ਨੇ ਹੁੰਦਾ ਉਹਨਾਂ ਤੋਂ ਵੀ ਕੱਖ ਨਹੀਂ। ਸੋ ਮਾਨ ਸਾਹਿਬ ਕਹਿੰਦੇ ਨੇ ਕਿ ਮੈਨੂੰ ਜ਼ੀਰੋ ਪਰਸੈਂਟ ਵੀ ਭ੍ਰਿਸ਼ਟਾਚਾਰ ਹੈ ਜਿਹੜਾ ਉਹ ਬਰਦਾਸ਼ਤ ਨਹੀਂ ਹੈਗਾ। ਮਾਨ ਸਾਹਿਬ, ਮੁੱਖ ਮੰਤਰੀਆਂ ਨੇ ਸਾਰਿਆਂ ਨੇ, ਜਿੰਨੇ ਵੀ ਮੈਂ ਅਹ, ਉੱਨੀ ਸੌ ਛਿਆਨਵੇਂ ਤੋਂ ਦੇਖ ਰਿਹਾ, ਜਿੰਨੇ ਵੀ ਮੁੱਖ ਮੰਤਰੀ ਬਣੇ ਨੇ, ਸਾਰਿਆਂ ਦਾ ਇੱਕੋ ਹੀ ਨਾਅਰਾ ਸੀਗਾ ਕਿ ਸਾਨੂੰ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ, ਪਰ ਉਹਨਾਂ ਦੇ ਆਲੇ ਦੁਆਲੇ ਭ੍ਰਿਸ਼ਟਾਚਾਰੀ ਹੀ ਘੁੰਮਦੇ ਫਿਰਦੇ ਸੀ। ਮੈਂ ਤੁਹਾਨੂੰ ਵਾਕਿਆਤ ਯਾਦ ਕਰਾਉਂਗਾ ਕਿ ਸੰਨ ਉੱਨੀ ਸੌ ਸਤਾਨਵੇਂ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ ਹੈ, ਅਕਾਲੀ ਭਾਜਪਾ ਸਰਕਾਰ, ਤਾਂ ਬਾਦਲ ਸਾਹਿਬ ਨੇ ਵੀ ਇੱਕ ਨਾਅਰਾ ਲਾਇਆ ਸੀ ਕਿ ਮੈਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੂੰਗਾ ਤੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਂਗਾ। ਹੋਇਆ ਕੀ ਕਿ ਇੱਥੇ ਇੱਕ sangrur ਇੱਕ ਡੀਟੀਓ ਹੁੰਦਾ ਸੀ ਦੀਪਕ ਰਾਜ। ਉਹ ਦੀਪਕ ਰਾਜ ਡੀਟੀਓ ਸੀ ਜਿਹੜਾ, ਉਹਦੇ ਕੋਲੇ ਜੇ ਕੋਈ ਗਰੀਬ ਗੁਰਬਾ ਜਾਂ ਕਹਿ ਲਓ ਜਾਂ ਕੋਈ ਅਹ, ਮੱਧ ਵਰਗੀ ਕਹਿ ਲਓ, ਚਲਾਨ ਲੈ ਕੇ ਚਲਾ ਜਾਂਦਾ ਕਿ ਜੀ ਮੇਰਾ ਚਲਾਨ ਪੁਲਿਸ ਨੇ ਨਜਾਇਜ਼ ਕੱਟਤਾ, ਹੋ ਸਕੇ ਤਾਂ ਥੋੜ੍ਹੇ ਜਿਹੇ ਪੈਸੇ ਘੱਟ ਕਰ ਦਿਓ ਜੁਰਮਾਨੇ ਦੇ, ਤਾਂ ਉਹ- ਉਹਦਾ ਇੱਕੋ ਹੀ ਜਵਾਬ ਹੁੰਦਾ ਸੀ ਵੀ ਯਾਰ ਮੈਂ ਪੰਜ ਲੱਖ ਰੁਪਈਆ ਦਿੰਦਾ ਸਰਕਾਰ ਨੂੰ ਤੇ ਤੁਸੀਂ ਮੇਰਾ ਘੱਟ ਕਰਵਾ ਦਿਓ। ਉਹ ਦੱਸਦਾ ਹੈ ਨਹੀਂ ਸੀ ਵੀ ਕਿਹਨੂੰ ਦਿੰਦਾ ਹੈ। ਖੈਰ, ਹੌਲੀ ਹੌਲੀ ਭੇਦ ਆਪੇ ਖੁੱਲ੍ਹ ਜਾਂਦੇ ਨੇ। ਕਰਦੇ ਕਰਾਉਂਦੇ ਉਹਦਾ ਜਿਹੜਾ ਹੈਗਾ ਉਹਨੂੰ ਵਿਜੀਲੈਂਸ ਨੇ ਫੜ ਲਿਆ। ਉਹੀ ਪੱਚੀ ਹਜ਼ਾਰ ਲੈਣ ਵਾਲੇ ਕਿਸੇ ਮਿੱਤਰ ਨੇ ਵੀ, ਬਾਦਲ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਰਿਸ਼ਵਤਖੋਰ ਅਫਸਰ ਨੂੰ ਫੜਾਊਗਾ ਉਹਨੂੰ ਪੱਚੀ ਹਜ਼ਾਰ ਅਸੀਂ ਜੁਰਮਾਨਾ ਇਨਾਮ ਦੇਵਾਂਗੇ। ਉਹ ਪੱਚੀ ਹਜ਼ਾਰ ਇਨਾਮ ਦੇ ਚੱਕਰ 'ਚ ਮਾਨ ਸਾਹਿਬ ਕਿਸੇ ਨੇ ਉਹਨੂੰ ਗ੍ਰਿਫਤਾਰ ਕਰਵਾਤਾ ਵਿਜੀਲੈਂਸ ਤੋਂ, ਉਹਦੇ ਤੇ ਟਰੈਪ ਲਵਾਤਾ।
ਹੋਇਆ ਕੀ ਕਿ ਦਸ ਦਿਨਾਂ ਬਾਅਦ ਹੀ, ਦਸ ਦਿਨਾਂ ਨਹੀਂ, ਦੂਸਰੇ ਤੀਸਰੇ ਦਿਨ ਬਾਅਦ ਹੀ ਸ਼ਾਇਦ ਵਿਧਾਨ ਸਭਾ ਦੇ ਵਿੱਚ ਆਵਾਜ਼ ਗੂੰਜ ਪਈ ਦੀਪਕ ਰਾਜ ਦੀ। ਉਹਦੇ ਰਿਸ਼ਤੇਦਾਰ ਸੀਗੇ ਉਦੋਂ ਦੇ ਕਾਨੂੰਨ ਮੰਤਰੀ ਸ਼ਾਇਦ ਚਰਨਜੀਤ ਲਾਲ ਗਰਗ। ਬੇਸ਼ੱਕ ਉਦੋਂ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਜਨਤਕ ਨਹੀਂ ਸੀ ਹੁੰਦੀ, ਪਰ ਫਿਰ ਵੀ ਪਤਾ ਲੱਗ ਹੀ ਜਾਂਦਾ ਹੈ ਕਿ ਮੇਰੇ ਸਾਥੀ ਦੋਸਤ ਮਿੱਤਰ, ਹੋ ਸਕਦਾ ਉਹਨਾਂ ਕੋਲੇ ਕਿਸੇ ਨਾ ਕਿਸੇ ਕੋਲੇ ਵੀਡੀਓਜ਼ ਵੀ ਪਈਆਂ ਹੋਣ ਅੰਦਰਲੀਆਂ। ਤਾਂ ਉੱਥੇ ਉਸ ਚਰਨਜੀਤ ਗਰਗ ਨੇ ਜਾਂ ਹੋਰ ਜਿਹੜੇ ਫੰਡ ਲੈਂਦੇ ਸੀ ਅਫਸਰਾਂ ਤੋਂ, ਚੋਣ ਫੰਡ ਕਹਿ ਲਓ ਜਾਂ ਫਿਰ ਮਹੀਨਾ ਕਹਿ ਲਓ, ਜੋ ਵੀ ਕਹਿ ਲਓ, ਲੈਂਦੇ ਸੀ, ਤਾਂ ਉਹਨਾਂ ਨੇ ਉੱਥੇ ਬਾਦਲ ਸਾਹਿਬ ਨੂੰ ਵਿਧਾਨ ਸਭਾ ਦੇ ਵਿੱਚ ਕਿਹਾ ਕਿ ਜੀ ਅਫਸਰਸ਼ਾਹੀ ਦੇ ਨਾਲ ਧੱਕਾ ਨਾ ਕਰੋ, ਅਫਸਰਸ਼ਾਹੀ ਤਾਂ ਸਾਡੇ ਪੁੱਠੇ ਸਿੱਧੇ ਕੰਮ ਕਰਦੀ ਹੈ, ਇਹ ਹੈ ਉਹ ਹੈ। ਤਾਂ ਕਹਿਣ ਤੋਂ ਭਾਵ ਜਿਹੜੇ ਪੋਲੀਟੀਕਲ ਲੋਕ ਨੇ ਇਹਨਾਂ ਤੋਂ ਪੁੱਠੇ ਸਿੱਧੇ ਕੰਮ ਕਰਾਉਂਦੇ ਨੇ, ਤੇ ਇਹ ਜਿਹੜੇ ਪੀਸੀਐਸ ਕਹਿ ਲਓ, ਪੀਸੀਐਸ ਅਫਸਰ ਕਹਿ ਲਓ ਜਾਂ ਆਈਏਐਸ ਅਫਸਰ ਕਹਿ ਲਓ, ਇਹ ਰਿਸ਼ਵਤ ਲੈਂਦੇ ਨੇ। ਸਰਕਾਰਾਂ ਦੀ ਟੇਕ ਸਿਰਫ ਹੁੰਦੀ ਹੈ patwari ਤੇ, ਕਾਨੂੰਗੋ ਤੇ, ਤਹਿਸੀਲਦਾਰ ਤੇ, ਜਿਵੇਂ ਤੁਹਾਡੀ ਵੀ ਸਰਕਾਰ ਦੀ ਹੈਗੀ ਆ, ਉਹ ਬਸ ਕਦੇ ਤਹਿਸੀਲਦਾਰ ਚੱਕ ਲਿਆ, ਕਦੇ patwari ਚੱਕ ਲਿਆ, ਕਰ ਲਿਆ, ਉਹ ਕਰ ਲਿਆ। ਪਰ ਰਿਸ਼ਵਤ ਦੀਆਂ ਜਿਹੜੀਆਂ ਜੜ੍ਹਾਂ ਨੇ, ਮੈਂ ਤੁਹਾਨੂੰ ਵਿਧਾਨ ਸਭਾ ਦੀ ਥੋੜ੍ਹੀ ਕਾਰਵਾਈ ਦੱਸ ਹੀ ਦਿੱਤੀ, ਪਰ ਜਿਹੜੀਆਂ ਰਿਸ਼ਵਤ ਦੀਆਂ ਜੜ੍ਹਾਂ ਨੇ ਮਾਨ ਸਾਹਿਬ, ਉਹ ਜਿਹੜਾ ਹੈਗਾ ਤਹਿਸੀਲਦਾਰਾਂ ਦੇ ਦਫ਼ਤਰ ਸੀ ਜਾਂ ਪਟਵਾਰੀਆਂ ਦੇ ਦਫ਼ਤਰ ਸੀ, ਉਹਦੀਆਂ ਜੜ੍ਹਾਂ ਵਿਧਾਨ ਸਭਾ ਜਾਂ ਫਿਰ ਤੁਹਾਡੇ ਜਿਹੜੇ ਸਿਵਲ ਸਕੱਤਰੇਤ ਨੇ, ਮਿੰਨੀ ਕਹਿ ਲਓ ਚਾਹੇ ਮੁੱਖ ਕਹਿ ਲਓ, ਉੱਥੇ ਨੇ। ਉੱਥੇ ਉਹ ਜਿਹੜੇ ਪੁਰਾਣੇ ਪਾਪੀ, ਜਿਹੜੇ ਕੁਛ ਨਾ ਕੁਛ ਜਿਹੜੇ ਥੋੜ੍ਹੇ ਥੋੜ੍ਹੇ ਬਹੁਤ ਕਹਿ ਲਓ, ਹੈਗੇ ਤਾਂ ਥੋੜ੍ਹੇ ਬਹੁਤ ਹੀ ਨੇ, ਜਿਹੜੇ ਉੱਥੇ ਆਈਏਐਸ ਅਫਸਰ ਬੈਠੇ ਨੇ ਨਾ, ਉਹ ਇਹਨਾਂ ਇਸ ਜਿਹੜੇ ਕਰਪਸ਼ਨ ਦਾ ਜਿਹੜਾ ਹੈਗਾ ਜਰੀਆ ਨੇ ਜੀ। ਉਹ ਉਹ ਵੱਡੇ ਦਫ਼ਤਰ ਨੇ। ਆਈਏਐਸ ਅਫਸਰਾਂ ਤੋਂ ਜ਼ਿਆਦਾ ਰਿਸ਼ਵਤ ਲੈਣ ਦੇ ਵਿੱਚ ਕੋਈ ਮੋਢੀ ਨਹੀਂ ਹੈਗਾ। ਸੋ ਜਿਹੜੀ ਰਿਸ਼ਵਤ ਹੈ ਉਹ ਪੈਦਾ ਹੀ ਆਈਏਐਸ ਅਫਸਰਾਂ ਨੇ ਕੀਤੀ ਹੋਈ ਹੈ, ਨਹੀਂ ਕਿਸੇ ਦੀ ਕੀ ਮਜਾਲ ਹੈ patwari ਸੇ। ਇਹ ਹੈਗੇ ਬਹੁਤ ਥੋੜ੍ਹੇ ਨੇ, ਚੰਗੇ ਵੀ ਹੈਗੇ ਨੇ। ਸੋ ਇਹ ਕਹਿ ਲਓ ਕਿ ਤੁਹਾਨੂੰ ਹੋਰ ਉਦਾਹਰਨ ਦੇ ਦਿੰਦੇ ਹਾਂ। ਮਾਨ ਸਾਹਿਬ, ਇੱਥੇ ਇੱਕ dc ਹੋਇਆ ਕਰਦੇ ਸੀ sangrur, ਅਨਿਰੁੱਧ ਤਿਵਾੜੀ। ਉਹ ਜਦੋਂ ਤੁਸੀਂ ਮੁੱਖ ਮੰਤਰੀ ਬਣੇ, ਬੜਾ ਤੁਹਾਡੇ ਅੱਗੇ ਪਿੱਛੇ ਫਿਰਦੇ ਸੀਗੇ ਉਹ। ਉਹ ਅਨਿਰੁੱਧ ਤਿਵਾੜੀ ਨੇ ਮਾਨ ਸਾਹਿਬ ਨੜਿਨਵੇਂ ਦੇ ਵਿੱਚ, ਉਦੋਂ ਇੱਦਾਂ ਦਾ ਤਹਿਸੀਲਾਂ ਦਾ ਕੰਪਿਊਟਰੀਕਰਨ ਹੋਇਆ ਸੀ, ਤਾਂ ਨੜਿਨਵੇਂ ਦੇ ਵਿੱਚ ਮੇਰੇ ਕੋਲ ਸਬੂਤ ਪ੍ਰੂਫ ਸਭ ਪਿਆ, ਉਹਨੇ ਕੰਪਿਊਟਰ ਖਰੀਦੇ ਸੀ ਅੱਠ ਜਾਂ ਨੌ, ਤਾਂ ਉਹ ਖਰੀਦੇ ਸੀਗੇ ਜੀ ਪ੍ਰਤੀ ਕੰਪਿਊਟਰ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ, ਜਦੋਂ ਕਿ ਉਹਨਾਂ ਦੀ ਕੀਮਤ ਸੀ ਉਦੋਂ ਤੋਂ ਟੋਟਲੀ ਪੈਂਤੀ ਤੋਂ ਚਾਲੀ ਹਜ਼ਾਰ। ਉਹ ਵੀ ਮਾਨ ਸਾਹਿਬ ਕਿਸੇ ਕੰਪਨੀ ਤੋਂ ਨਹੀਂ ਖਰੀਦੇ ਸੀ ਉਹ। ਸੈਕਟਰ ਸਤਾਰਾਂ ਦੇ ਵਿੱਚ, ਮੇਰੇ ਨਾਂ ਯਾਦ ਨਹੀਂ, ਜੇ ਕਿਤੇ ਲੱਭਿਆ ਕਾਗਜ਼ ਮੈਂ ਦੱਸ ਵੀ ਦਊਂਗਾ, ਮੈਂ ਉਸ ਦੁਕਾਨ 'ਤੇ ਜਾ ਕੇ ਵੀ ਆਇਆ ਸੀ। ਸੈਕਟਰ ਸਤਾਰਾਂ ਦੇ ਵਿੱਚ ਇੱਕ ਕੰਪਿਊਟਰ ਰਿਪੇਅਰ ਕਰਨ ਵਾਲਾ ਮੁੰਡਾ ਮਾਨ ਸਾਹਿਬ, ਉਹ ਜਿਹੜੇ ਕੰਪਿਊਟਰ ਨੂੰ patwari ਨੇ ਖਰੀਦੇ ਨਾ, ਉਹ ਰਿਪੇਅਰਿੰਗ ਵਾਲੇ ਤੋਂ ਅਸੈਂਬਲਿੰਗ ਕਰਵਾਏ, ਕੋਈ ਚੀਜ਼ ਕਿਸੇ ਕੰਪਨੀ ਦੀ, ਕੋਈ ਚੀਜ਼ ਕਿਸੇ ਦੀ ਕੰਪਨੀ ਕਰਾ ਕੇ। ਉਹ ਚੱਲੇ ਵੀ ਕੋਈ ਦੋ ਚਾਰ ਮਹੀਨੇ ਸੀਗੇ ਜਦੋਂ ਕੰਪਿਊਟਰੀਕਰਨ ਹੋਇਆ, ਉਹ ਇਹ ਤੋਂ ਬਾਅਦ ਚੱਲੇ ਵੀ ਨਹੀਂ ਜਿਹੜੇ ਉਹਨਾਂ ਨੂੰ ਤਹਿਸੀਲਾਂ 'ਚ ਵੰਡੇ ਸੀ। ਸੋ ਕਹਿਣ ਤੋਂ ਭਾਵ ਕਿ ਉਹ ਉਹਨਾਂ ਤੋਂ ਇੱਕ ਮਤਲਬ ਰਿਪੇਅਰ ਕਰਨ ਵਾਲੇ ਤੋਂ, ਕੰਪਿਊਟਰ ਰਿਪੇਅਰ ਕਰਨ ਵਾਲੇ ਤੋਂ ਜਿਹੜਾ ਹੈਗਾ ਇਹ ਆਪਣਾ ਲਿਆ ਜੀ, ਅਸੈਂਬਲ ਕਰਵਾਏ ਤੇ ਉਹਨਾਂ ਕੰਪਿਊਟਰਾਂ ਦੀ ਜਿਹੜੀ ਜਿਹੜਾ ਬਿੱਲ ਹੈ ਉਹ ਮਾਨ ਸਾਹਿਬ ਪਾਇਆ ਸੀਗਾ ਜੀ ਟਰਾਈਡੈਂਟ ਦੇ ਨਾਂ ਤੇ। ਮੇਰੇ ਕੋਲੇ ਸ਼ਾਇਦ ਬਿੱਲ ਪਏ ਨੇ, ਤੋਂ ਟਰਾਈਡੈਂਟ ਦੇ ਨਾਂ ਤੇ ਬਿੱਲ ਬਣਾਇਆ। ਉਹਦੇ ਬਾਰੇ ਜਦੋਂ ਬਾਅਦ ਚ ਅਸੀਂ, ਮੈਂ ਸੀ, ਇੱਕ ਅਜੀਤ ਦੇ ਪੱਤਰਕਾਰ ਸੀਗੇ, ਇੱਕ ਦੇਸ਼ ਸੇਵਕ ਦੇ ਸੀ, ਉਹ ਖਬਰਾਂ ਵੀ ਛਪੀਆਂ। ਸੋ ਕਹਿਣ ਤੋਂ ਭਾਵ ਵੀ ਇੱਕ ਆਈਏਐਸ ਅਫਸਰ ਹੈ ਜਿਹੜਾ, ਇੱਕ dc ਹੈ ਨਾ ਜਿਹੜਾ, ਤੁਸੀਂ ਇਹ ਦੇਖ ਲਓ ਵੀ ਪੰਜ ਸੱਤ ਉਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਜੇ ਤੁਸੀਂ ਇੱਕ ਕੰਪਿਊਟਰ ਪਿੱਛੇ ਉਹਨੇ ਜੇ ਅੱਸੀ ਹਜ਼ਾਰ ਵੀ ਖਾਧਾ, ਪੰਜਾਹ ਹਜ਼ਾਰ ਵੀ ਖਾਧਾ ਤਾਂ ਕਾਫੀ ਬਣ ਜਾਂਦਾ, ਪੰਜ ਦਸ ਲੱਖ ਰੁਪਇਆ ਆਰਾਮ, ਪੰਜ ਸੱਤ ਲੱਖ ਰੁਪਇਆ ਆਰਾਮ ਨਾਲ ਬਣ ਜਾਂਦਾ ਹੈ। ਸੋ ਕਹਿਣ ਦਾ ਮੇਰਾ ਭਾਵ ਹੈ ਕਿ ਜੇ ਜਿਹੜੇ ਆਈਏਐਸ ਅਫਸਰ ਨੇ ਜੀ, ਇਹਨਾਂ ਕੋਲੇ ਕਲਮ ਦੀ ਬਹੁਤ ਜ਼ਿਆਦਾ ਤਾਕਤ ਹੈ, ਥੋੜ੍ਹੇ ਜਿਹੇ ਜਿੰਨੇ ਕੁ ਵੀ ਹੈਗੇ ਨੇ, ਜਿੰਨਾ ਚਿਰ ਇਹ ਕਰਪਸ਼ਨ ਤੋਂ ਬਾਜ਼ ਨਹੀਂ ਆਉਂਦੇ ਓਨਾ ਚਿਰ ਮਾਨ ਸਾਹਿਬ ਤੁਹਾਡੀ ਇਹ ਜ਼ੀਰੋ ਪਰਸੈਂਟ ਤੁਹਾਨੂੰ ਬਰਦਾਸ਼ਤ ਹੋਵੇ ਚਾਹੇ ਨਾ ਹੋਵੇ, ਪਰ ਇਹ ਜ਼ੀਰੋ ਪਰਸੈਂਟ ਜਿਹੜੀ ਹੈਗੀ ਆ ਦਫ਼ਤਰਾਂ ਚੋਂ ਖਤਮ ਵੀ ਨਹੀਂ ਹੋ ਸਕਦੀ। ਇੱਕ ਹੋਰ ਗੱਲ ਦੱਸਦੇ ਹਾਂ ਤੁਹਾਨੂੰ ਮਾਨ ਸਾਹਿਬ, ਪਿੱਛੇ ਤੁਸੀਂ ਆਪ ਮੰਨੇ ਜੀ ਕਿ ਜਿਹੜਾ ਹੈਗਾ ਉਹ ਅਮਰੂਦ ਘੁਟਾਲਾ ਜਿਹੜਾ ਹੋਇਆ ਸੀ, ਉਹਦੇ 'ਚ ਜਿਹੜੇ ਹੈਗੇ ਤੁਹਾਨੂੰ ਸਰਕਾਰ ਨੂੰ ਪੈਸੇ ਵਾਪਸ ਆਉਣ ਲੱਗ ਗਏ ਜੀ। ਮਾਨ ਸਾਹਿਬ, ਚੰਗੀ ਗੱਲ ਸੀ ਜੀ, ਕਿਉਂਕਿ ਇੱਕ ਆਈਏਐਸ ਜਨਾਨੀ, ਆਈਏਐਸ ਅਫਸਰ ਦੀ ਜਨਾਨੀ ਰਜੇਸ਼ ਧੀਮਾਨ ਹੈ ਸ਼ਾਇਦ ਉਹਦਾ ਨਾਮ, ਇੱਥੇ ਵੀ ਡੀਟੀਓ ਰਹਿ ਕੇ ਗਿਆ sangrur ਵੀ। ਸੋ ਜੇ ਉਹਦੀ ਜਨਾਨੀ ਨੇ ਤਿੰਨ ਚਾਰ ਕਰੋੜ ਜਿਹੜਾ ਅਮਰੂਦ ਘੁਟਾਲੇ ਦੇ ਵਿੱਚ ਲਿਆ, ਉਹਨੇ ਵਾਪਸ ਕੀਤਾ, ਚੰਗੀ ਗੱਲ ਹੈ। ਪਰ ਮਾਨ ਸਾਹਿਬ, ਜਿਹੜੇ ਹਜ਼ਾਰ ਪੰਜ ਸੌ ਰੁਪਈਆ ਲੈਣ ਵਾਲੇ ਤੇ ਚਾਹੇ ਪੱਤਰਕਾਰੀ ਕਰ ਲਓ, ਮੇਰੇ ਵਰਗੇ ਉਹ ਮਨਦੀਪ ਸਿੱਧੂ ਬੜਾ ਚੌੜਾ ਹੋ ਜਾਂਦੇ ਜੀ, ਮੈਂ ਬਲੈਕਮੇਲਰ ਪੱਤਰਕਾਰ ਨੂੰ ਖਤਮ ਕਰਤਾ, ਇਹ ਕਰਤਾ ਬਹੁਤ। ਇੱਕ ਅੱਧੀ ਐਦਾਂ ਦੀ ਜਨਾਨੀ ਨੂੰ ਨਾ ਜੀ ਮਾਨ ਸਾਹਿਬ ਉੱਥੇ ਜੇਲ੍ਹ ਦੇ ਅੰਦਰ ਫਰਸ਼ ਤੇ ਲੇਟਣ ਦੇ ਲਈ, ਸੌਣ ਦੇ ਲਈ ਦਸ ਦਿਨ ਜੇ ਲੜਾਈ ਹੁੰਦੀ ਨਾ, ਹੋ ਸਕਦਾ ਹੋ ਸਕਦਾ ਇਹ ਜਿਹੜੀ ਤੁਹਾਡਾ ਭ੍ਰਿਸ਼ਟਾਚਾਰ ਮੁਕਤ ਕਰ ਪੰਜਾਬ ਮੁਕਤ ਕਰਨ ਦਾ ਜਿਹੜਾ ਹੈਗਾ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣ ਦਾ ਜਿਹੜਾ ਤੁਹਾਡਾ ਸੁਪਨਾ ਉਹ ਪੂਰਾ ਹੋ ਸਕਦਾ, ਪਰ ਨਾ ਸਟੈਂਡ ਲੈਣਾ ਪਊ। ਇਹ ਨਹੀਂ ਹੈ, ਇਹ ਨਹੀਂ ਕਿ ਉਹੀ ਗੱਲ ਵੀ ਜਿਵੇਂ ਤਵਾ ਲਾਈ ਜਾਂਦੇ ਤੁਹਾਡਾ ਸੁਖਪਾਲ ਸਿੰਘ ਖਹਿਰੇ ਵਰਗੇ ਕਿ ਤੁਸੀਂ ਪੰਜ ਵਜੇ ਤੋਂ ਬਾਅਦ ਜਿਹੜੇ ਫੈਸਲੇ ਲੈਂਦੇ ਹੋ ਸਵੇਰ ਨੂੰ ਭੁੱਲ ਜਾਂਦੇ ਹੋ, ਜਾਂ ਸਵੇਰੇ ਜਿਹੜੇ ਯਾਦ ਹੁੰਦੇ ਨੇ ਸ਼ਾਮ ਨੂੰ ਭੁੱਲ ਜਾਂਦੇ ਹੋ, ਪੀ ਕੇ ਭੁੱਲ ਜਾਂਦੇ ਹੋ, ਇਹ ਹੈ ਉਹ ਹੈ, ਇਹੋ ਜਿਹੀਆਂ ਅਸੀਂ ਤਾਂ ਨਹੀਂ ਵਿਸ਼ਵਾਸ ਕਰਦੇ, ਪਰ ਤੁਹਾਡੇ ਤੇ ਇਲਜ਼ਾਮ ਲਾ ਰਹੇ। ਪਰ ਇਸ ਲਈ ਤੁਹਾਨੂੰ ਕਹਿੰਦੇ ਕਿ ਸਖਤ ਹੋਣਾ ਪਊਗਾ। ਬੇਸ਼ੱਕ ਇਹ ਜਿਹੜੇ ਆਈਏਐਸ ਅਫਸਰ ਨੇ ਇਹ ਸਾਰੇ ਬੇਈਮਾਨੀ ਨਾ ਤੇ ਇਮਾਨਦਾਰ ਬਹੁਤ ਨੇ, ਇਮਾਨਦਾਰਾਂ ਨੂੰ ਅੱਗੇ ਲਿਆਓ, ਕਿਸੇ ਦੀ ਸਿਫਾਰਸ਼ ਨਾ ਸੁਣੋ ਕਿ ਉਹਨੂੰ ਲਾਉਣਾ ਉਹਨੂੰ ਨਹੀਂ। ਤੁਸੀਂ ਲਿਸਟਾਂ ਬਣਵਾਓ ਜੀ, ਤੁਸੀਂ ਆਪ ਮੰਗਵਾਓ ਆਈਏਐਸ ਦੇ, ਉਹਨਾਂ ਪਤਾ ਲੱਗ ਜੂ ਕਿਹੜਾ ਕਿੱਥੇ ਲੱਗਿਆ ਜੀ, ਕਿੰਨੇ ਦਿਨ ਹੋ ਗਏ ਉਹਨੂੰ ਕਿਤੇ ਖੁੱਡੇ ਲਾਈਨ ਲੱਗਿਆ ਬੈਠਾ, ਉਹਨਾਂ ਨੂੰ ਕੱਢੋ ਬਾਹਰ ਜੀ ਵਿਚਾਰਿਆਂ ਨੂੰ।
ਸੋ ਮੇਰਾ ਕਹਿਣ ਦਾ ਮਤਲਬ ਮਾਨ ਸਾਹਿਬ, ਜੇ ਤੁਸੀਂ ਕਹਿੰਦੇ ਹੋ ਨਾ ਕਿ ਅਸੀਂ ਸਾਨੂੰ ਜ਼ੀਰੋ ਪਰਸੈਂਟ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ, ਪਰ ਉਹਦੇ ਵਾਸਤੇ ਤੁਹਾਨੂੰ ਇਹ ਸੋਚ ਛੱਡਣੀ ਪਊਗੀ ਕਿ ਤੁਸੀਂ ਦੁਬਾਰਾ ਮੁੱਖ ਮੰਤਰੀ ਬਣਨਾ ਹੈ। ਜੇ ਤੁਸੀਂ ਚੰਗਾ ਕੰਮ ਕਰੋਗੇ ਤਾਂ ਤੁਹਾਨੂੰ ਦੁਬਾਰਾ ਨਹੀਂ ਤਿਬਾਰਾ ਤਿੰਨ ਵਾਰ ਵੀ ਮੁੱਖ ਮੰਤਰੀ ਬਣਾਉਣਗੇ ਲੋਕ, ਚਾਰ ਵਾਰ ਵੀ ਬਣਾਉਣਗੇ। ਪਰ ਇਹ ਨਹੀਂ ਕਿ ਤੁਸੀਂ ਜਿਵੇਂ ਅੱਜ ਤੁਸੀਂ ਵੋਟ ਆਪਦੇ ਵੋਟਰਾਂ ਨੂੰ ਭੰਡ ਕਹਾ ਲਿਆ, ਭੇਡਾਂ ਕਹਾ ਲਿਆ ਨਾ। ਮਾਨ ਸਾਹਿਬ, ਪਤਾ ਨਹੀਂ ਤੁਹਾਨੂੰ ਲੋਕ ਦੱਸਦੇ ਨੇ ਕਿ ਨਹੀਂ ਦੱਸਦੇ, ਤੁਹਾਡੀ ਸਰਕਾਰ ਦਾ ਬਹੁਤ ਮਾੜਾ ਹਾਲ ਹੈ। ਤੁਹਾਡੀ ਸਰਕਾਰ ਦੇ ਵਿੱਚ ਜਿੰਨੀ ਲੁੱਟ ਹੋ ਰਹੀ ਹੈ ਲੋਕਾਂ ਦੀ, ਤੁਸੀਂ ਬੇਸ਼ੱਕ ਉਹ ਇੱਕ patwari ਟੱਕ ਲਿਆ ਜੀ, ਉਹ ਫਲਾਣਾ ਟੱਕ ਲਿਆ। ਮਾਨ ਸਾਹਿਬ, ਮੈਂ ਕਿਸੇ patwari ਦੀ ਵਕਾਲਤ ਨਹੀਂ ਕਰ ਰਿਹਾ। ਇੱਕ ਤੁਸੀਂ patwari ਚੱਕਿਆ ਸੀ ਬਲਕਾਰ ਸਿੰਘ, ਤੁਹਾਡੀ ਸਰਕਾਰ ਨੇ, ਜਿਹੜਾ ਖਨੌਰੀ ਸੀ, ਮੂਨਕ ਸੀ ਸਾਈਡ ਤੋਂ, ਉਹ ਇੱਕ ਵਾਰੀ ਬਲਤੇਜ ਪੰਨੂ ਤੇ ਮੈਂ ਵੀ ਉਹਦੇ ਬਾਰੇ ਲਿਖ ਲੁਖ ਵੀ ਰਹੇ ਸੀ, ਉਹਦੇ ਬਾਰੇ ਸਾਡੀ ਉਹਨੂੰ ਫੜਾਉਣ ਦੀ ਪਲੈਨਿੰਗ ਵੀ ਚੱਲ ਰਹੀ ਸੀ। ਚਲੋ ਤੁਹਾਡੀ ਸਰਕਾਰ ਬਣੀ ਬਣ ਗਈ, ਉਸ ਤੋਂ ਬਾਅਦ ਹੋ ਸਕਦਾ ਪੰਨੂ ਸਾਹਿਬ ਦੇ ਕਹਿਣ ਤੇ ਉਹਨੂੰ ਜਿਹੜੀ ਉਹਦੀ ਗ੍ਰਿਫਤਾਰੀ ਵਗੈਰਾ ਜੋ ਵੀ ਹੋਇਆ। ਸੋ ਮਾਨ ਸਾਹਿਬ, ਉਹ ਜਿਹੜਾ patwari ਸੀ ਬਲਕਾਰ ਸਿੰਘ, ਉਹਦੇ ਬਾਰੇ ਸਾਲ ਦੋ ਹਜ਼ਾਰ ਵੀਹ ਜਾਂ ਇੱਕੀ ਦੇ ਵਿੱਚ ਇੱਥੇ dc ਹੁੰਦੇ ਸੀ ਘਨਸ਼ਾਮ ਥੋਰੀ। ਉਹ ਘਨਸ਼ਾਮ ਥੋਰੀ ਦੇ ਆਰਡਰ ਨੇ ਜੀ ਕਿ ਇਸ patwari ਨੂੰ ਖਨੌਰੀ ਵਿਖੇ ਦੁਬਾਰਾ ਕਿਤੇ ਨਾ ਲਾਇਆ ਜਾਵੇ, ਕਿਉਂਕਿ ਇਹ ਇਹਦੇ ਜਿਹੜੇ ਹੈਗੇ ਨੇ ਆਪਣਾ ਕਾਫੀ ਕਿੱਸੇ ਜਾਂ ਇਹਦੀਆਂ ਕਾਫੀ ਸ਼ਿਕਾਇਤਾਂ ਨੇ। ਉਹ ਲਿਖ ਲਿਖਤੀ ਆਰਡਰ ਕਰ ਗਏ ਸੀ ਜੀ ਕਿ ਇਸ ਨੂੰ ਜਿਹੜਾ ਹੈਗਾ patwari ਬਲਕਾਰ ਸਿੰਘ ਨੂੰ ਖਨੌਰੀ ਨਾ ਲਾਇਆ ਜਾਵੇ। ਸੋ ਉਸ ਤੋਂ ਬਾਅਦ ਇਹ ਕਾਂਗਰਸ ਸਮੇਂ ਦੀਆਂ, ਕਾਂਗਰਸ ਰਾਜ ਸਮੇਂ ਦੀਆਂ ਗੱਲਾਂ ਨੇ ਆਪਣਾ ਮਾਨ ਸਾਹਿਬ। ਫਿਰ ਉਸ ਤੋਂ ਬਾਅਦ ਇੱਕ ਹੋਰ ਆਏ, ਉਹ ਵੀ ਕਾਂਗਰਸ ਰਾਜ ਦੇ ਸੀਗੇ ਜੀ, ਉਹ ਪਤਾ ਨਹੀਂ ਉਹ ਮੱਝਾਂ ਕੱਟੇ ਜਿਹੇ ਚੋਂਦੇ ਹੁੰਦੇ ਸੀਗੇ, ਉਹ ਪਤਾ ਨਹੀਂ ਕੀ ਨਾਂ ਸੀਗਾ, ਕਹਿੰਦਾ ਕਣਕਾਂ ਕੁਣਕਾਂ ਵੱਢਣ ਦੀਆਂ ਵੀਡੀਓ ਜਿਹੀ ਪਾਉਂਦੇ ਹੁੰਦੇ ਸੀਗੇ, ਕੀ ਆ ਉਹਦਾ ਨਾਂ। ਉਸ dc ਨੇ ਕਹਿੰਦੇ ਜੀ ਕਥਿਤ ਤੌਰ ਤੇ ਇਸ ਬਲਕਾਰ ਸਿੰਘ ਨੂੰ ਖਨੌਰੀ ਲਾਉਣ ਦਾ ਸਤਾਈ ਲੱਖ ਰੁਪਏ ਲਿਆ ਸੀਗਾ ਜੀ। ਮਾਨ ਸਾਹਿਬ, ਜਿਹੜਾ patwari ਖਨੌਰੀ ਲੱਗਣ ਦਾ ਇੱਕ dc ਨੂੰ ਸਤਾਈ ਲੱਖ ਰੁਪਇਆ ਦਿੰਦਾ ਹੈ, ਤਾਂ ਉਹ dc ਕਿਉਂ ਲੈਂਦਾ ਹੈ? ਇੱਕ ਆਈਏਐਸ ਅਫਸਰ ਉਹ ਤੋਂ ਕਿਉਂ ਲੈਂਦਾ ਹੈ? ਉਹਨੂੰ ਪਤਾ ਹੈ ਕਿਉਂਕਿ ਇਹ ਕਮਾਊ ਪੁੱਤ ਨੇ ਸਾਡੇ। ਉਹ ਇਸ ਕਰਕੇ ਇਹ ਜਿਹੜੇ ਜੀ dc ਨੇ ਜੀ ਇਹੋ ਜਿਹੇ ਕੁਛ ਉਹ ਪੈਸੇ ਲੈਂਦੇ ਨੇ ਜੀ ਪਟਵਾਰੀਆਂ ਤੋਂ, ਕਾਨੂੰਗੋ ਤੋਂ, ਤਹਿਸੀਲਦਾਰਾਂ ਤੋਂ ਉਹ ਪੈਸੇ ਲੈਂਦੇ ਨੇ ਜੀ। ਇਸੇ ਕਰਕੇ ਜਿਹੜੇ ਤੁਹਾਨੂੰ ਦੱਸਤਾ ਵੀ ਸਤਾਈ ਲੱਖ ਰੁਪਏ ਲਾਇਆ ਸੀ, ਪੜਤਾਲ ਕਰਵਾ ਲਓ, ਉਹਦੇ ਆਪਣੇ ਕਢਾ ਦਿੰਦੇ ਉਹਦੀਆਂ ਫਾਈਲਾਂ, ਉਹ ਆਪ ਹੀ ਦੱਸ ਦੂਗਾ। ਆਹ ਜਿਹੜੇ ਤੁਹਾਡੇ ਦੇ ਪਟਵਾਰ ਯੂਨੀਅਨ ਦੇ ਬੰਦੇ, ਮੈਂ ਜਦੋਂ ਸ਼ੁਰੂ ਸ਼ੁਰੂ ਤੁਹਾਡੀ ਸਰਕਾਰ ਬਣੀ, ਅਸੀਂ ਇੱਕ ਪਟਵਾਰ ਯੂਨੀਅਨ ਦਾ ਬਲਤੇਜ ਪੰਨੂ ਨੂੰ ਮਿਲਾਇਆ ਸੀ, ਉਹਨਾਂ ਦਾ ਸਮਝੌਤਾ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। ਖੈਰ ਉਹਨਾਂ ਦੀਆਂ ਡਿਮਾਂਡਾਂ ਜ਼ਿਆਦਾ ਸੀ ਕੁਛ, ਜਿਹੜਾ ਹੈਗਾ ਉਹੀ ਗੱਲ ਹੈ। ਆਈਏਐਸ ਅਫਸਰ ਨੇ ਜਿਹੜੇ ਇਹ ਪਟਵਾਰੀਆਂ ਤੇ ਰੋਅਬ ਵੀ ਮਾਰਦੇ ਨੇ, ਉਹਨਾਂ ਨੂੰ ਕਹਿ ਵੀ ਦਿੰਦੇ ਨੇ ਵੀ ਤੁਸੀਂ ਇੱਦਾਂ ਕਰੋ ਤਾਂ ਇੰਨਾ ਦਿਨ ਕਰ ਲਓ, ਚੁੱਪ ਰਹਿ ਜਾਓ, ਬਾਕੀ ਕਰਨਾ ਕਰਨਾ ਤਾਂ ਅਸੀਂ ਹੈ। ਕਿਉਂਕਿ ਫੇਰ ਉਹੀ ਗੱਲ ਗੱਲ ਤਾਂ ਉੱਥੇ ਚਲੀ ਜਾਂਦੀ ਹੈ ਕਿ ਮਾੜੀ ਧਾੜ ਚਮਾਰਾਂ ਤੇ।
ਪ- ਪਟਵਾਰੀਆਂ ਨੂੰ ਫੇਰ ਫੜ ਲੈਂਦਾ, ਬਚ ਜਾਂਦੇ ਜੀ। ਮਾਨ ਸਾਹਿਬ, ਤੁਹਾਨੂੰ ਇੱਕ ਹੋਰ ਗੱਲ ਸੁਣਾਉਂਦੇ ਆ ਜੀ। ਮੈਨੂੰ ਦੱਸੀ ਤਾਂ ਖੈਰ ਨਾ patwari ਯੂਨੀਅਨ ਵਾਲਿਆਂ ਨੇ ਸੀ ਕਿ ਮਾਨ ਸਾਹਿਬ, ਇਹਨਾਂ ਨੇ ਨਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਸੁਸਾਇਟੀ ਬਣਾਈ ਹੈ ਜੀ ਪੰਜਾਬ ਦੇ ਆਈਏਐਸ ਅਫਸਰਾਂ ਨੇ, ਪੀਸੀਐਸ ਅਫਸਰਾਂ ਨੇ ਰਲ ਕੇ। ਕੁਝ ਉਹਦੇ 'ਚ ਸ਼ਾਇਦ ਬਿਕਰਮਜੀਤ, ਸੌਰੀ, ਬਿਕਰਮ ਮਜੀਠੀਆ ਵਗੈਰਾ ਵੀ ਉਸ ਉਹਦੇ ਮੈਂਬਰ ਸੀਗੇ ਉਦੋਂ, ਅੱਜ ਕੱਲ੍ਹ ਹੈਗੇ ਜਾਂ ਨਹੀਂ ਹੈਗੇ ਮੈਨੂੰ ਨਹੀਂ ਪਤਾ। ਸੋ ਉਹ ਜਿਹੜੀ ਅ, ਹੈਗੀ ਹੈ ਜੀ P L R S, Punjab Land Record Society, Mann ਸਾਹਿਬ, ਉਹ ਦੋ ਸੌ ਦੋ ਹਜ਼ਾਰ ਪੰਦਰਾਂ ਤੋਂ ਬਣੀ ਜੀ, ਸਾਲ ਦੋ ਹਜ਼ਾਰ ਪੰਦਰਾਂ ਤੋਂ। ਉਦੋਂ ਤੋਂ ਲੈ ਕੇ ਹੁਣ ਤੱਕ ਉਹਦਾ ਕੋਈ ਆਡਿਟ ਨਹੀਂ ਕਹਿੰਦੇ ਹੋਇਆ ਜੀ, ਆਡਿਟ ਨਹੀਂ ਹੋਇਆ ਉਹਦਾ। ਆਡਿਟ ਕਰਾਊਗਾ, ਕਰਨਾ ਕਿਹਨੇ? ਆਈਏਐਸ ਅਫਸਰਾਂ ਨੇ। ਸੋ ਉਸ ਪੀ ਐਲ ਆਰ ਐਸ ਦੇ ਵਿੱਚ ਜੀ ਪਰ ਰਜਿਸਟਰੀ ਢਾਈ ਤੋਂ ਪੰਜ ਹਜ਼ਾਰ ਰੁਪਇਆ ਰਿਸ਼ਵਤ ਜਿਹੜਾ ਜਿਹੜਾ ਸੌਰੀ ਜਿਹੜਾ ਢਾਈ ਤੋਂ ਪੰਜ ਹਜ਼ਾਰ ਰੁਪਇਆ ਉਸ P L R S society ਦੇ ਵਿੱਚ ਜਾਂਦਾ ਜੀ, ਜਿਹੜੀ ਆਈਏਐਸ ਅਫਸਰ ਜਿਹਨੂੰ ਕੰਟਰੋਲ ਕਰਦੇ ਨੇ, ਪੀਸੀਐਸ ਅਫਸਰ। ਉਹ ਜਿਹੜਾ ਪੈਸਾ ਉਹ ਇਸ ਕਰਕੇ ਲਿਆ ਜਾਂਦਾ ਜੀ ਕਿ ਅਹ, ਜਿਹੜੇ ਰਜਿਸਟ੍ਰੇਸ਼ਨ ਦਫ਼ਤਰ ਨੇ, ਰਜਿਸਟਰੀਆਂ ਜਿੱਥੇ ਹੁੰਦੀਆਂ ਨੇ, ਉੱਥੇ ਕਲਾਇੰਟਸ ਜਿਹੜੇ ਨੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਪਾਣੀ ਦੀ ਸਹੂਲਤ, ਬੈਠਣ ਦੀ ਸਹੂਲਤ। ਸੋ ਕਦੇ ਆ ਕੇ sangrur ਤੁਸੀਂ ਗੇੜਾ ਮਾਰ ਲਿਓ, ਦੇਖ ਲਿਓ ਸੋ ਤੁਹਾਡੀ ਅਹ, ਆਪਣੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਸਹੂਲਤਾਂ ਨੇ ਉੱਥੇ ਰਜਿਸਟਰੀ ਜਿਹੜੇ ਕਰਵਾਉਂਦੇ ਨੇ ਲੋਕ। ਉਹ ਜਿਹੜੀ ਜਿਹੜੀ ਉਹ ਸੁਸਾਇਟੀ ਹੈ ਜੀ ਪੀ ਐਲ ਆਰ ਐਸ, ਸ਼ਾਇਦ ਉਹਨੂੰ ਕੋਈ ਹਰਿਆਣੇ ਦਾ ਬੀਜੇਪੀ ਦਾ ਮੰਤਰੀ ਹੈ, ਉਹਦੇ ਅਹ, ਆਪਣਾ ਰਿਸ਼ਤੇਦਾਰੀ ਚਲਾ ਰਹੇ ਨੇ। ਸੋ ਕਹਿਣ ਤੋਂ ਭਾਵ, ਅਹ, ਮਾਨ ਸਾਹਿਬ, ਜਿਹੜੀ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਸੁਣਾਈ ਹੈ ਕਿ ਉਹ ਜਿਹੜਾ ਡੀਟੀਓ ਸੀਗਾ ਦੀਪਕ ਰਾਜ ਗਰਗ, ਜਿਹੜਾ ਜਿਹਦੀ ਗੂੰਜ ਫਿਰ ਉੱਥੇ ਅਹ, ਆਪਣਾ ਵਿਧਾਨ ਸਭਾ 'ਚ ਪਈ, ਫਿਰ ਜਿਹੜਾ ਇਹ ਅਹ, ਜਿਹੜੇ ਆ dc ਨੇ, ਇਹ ਆ ਉਹ ਆ, ਜੋ ਵੀ ਜਿੰਨੇ ਵੀ ਹੈਗੇ ਨੇ ਜਿਹੜੇ ਹੈੱਡ ਨੇ, ਸੋ ਇਹਨਾਂ ਦੇ ਜਿਹੜੇ ਹੈੱਡ ਨੇ, ਜਿੰਨੇ ਕੁ ਵੀ ਰਿਸ਼ਵਤਖੋਰ ਲੋਕ ਨੇ, ਉਹਨਾਂ ਚੋਂ ਬਹੁਤੇ ਨੇ ਜਿਹੜੇ ਮਾਨ ਸਾਹਿਬ ਉਹ ਵਿਧਾਨ ਸਭਾ ਤੇ ਇਹਦੇ ਅਹ, ਜਿਹੜੇ ਥੋੜੇ ਸਿਵਲ ਸਕੱਤਰੇਤ ਨੇ ਨਾ, ਚਾਹੇ ਉਹ ਅਹ, ਚੰਡੀਗੜ੍ਹ ਦੋ ਸੈਕਟਰ ਵਾਲਾ ਹੋਵੇ, ਚਾਹੇ ਉਹ ਅਹ, ਜਿਹੜਾ ਨੌ ਸੈਕਟਰ ਵਾਲਾ ਹੋਵੇ, ਜਾਂ ਜੋ ਵੀ ਜ਼ਿਲ੍ਹੇ ਦੇ ਹੈੱਡ ਨੇ ਚੰਡੀਗੜ੍ਹ ਅਹ, ਮਹਿਕਮਿਆਂ ਦੇ, ਸੋ ਰਿਸ਼ਵਤ ਉੱਥੋਂ ਸਟਾਰਟ ਹੁੰਦੀ ਹੈ ਜੀ। ਜੜ੍ਹਾਂ ਰਿਸ਼ਵਤ ਦੀਆਂ ਉੱਥੇ ਨੇ ਤੇ ਉਹ ਕਲੈਕਟ ਕਿੱਥੋਂ ਹੁੰਦੀ ਹੈ? patwari ਤੋਂ ਜਾਂ ਹੇਠ ਨੂੰ ਜਿੱਥੋਂ ਮਰਜ਼ੀ ਕਰੋ ਅਤੇ ਮਤਲਬ ਅਹ, ਸਬ ਤਹਿਸੀਲਾਂ ਤੋਂ ਕਹਿ ਲਓ ਜੀ, ਕਲੈਕਟ ਇੱਥੋਂ ਹੁੰਦੀ ਹੈ, ਪਰ ਉਹਦੀ ਜੀ ਜਿਹੜੀਆਂ ਜ- ਜੜ੍ਹਾਂ ਨੇ ਉਹ ਹੈਗੀਆਂ ਜੀ ਉੱਥੇ ਹੀ, ਅਹ, ਤੁਹਾਡੇ ਸਿਵਲ ਸਕੱਤਰੇਤ ਜਾਂ ਵਿਧਾਨ ਸਭਾ 'ਚ ਕਹਿੰਦੇ ਜੁੜੀਆਂ ਹੋਈਆਂ ਨੇ। ਸੋ ਮਾਨ ਸਾਹਿਬ, ਜੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ ਹੈ ਤਾਂ ਉਹਦੇ ਲਈ ਸਖਤ ਹੋਣਾ ਪਊਗਾ। ਇਹ ਨਹੀਂ ਕਦੇ ਸ਼ਾਮ ਨੂੰ ਕੋਈ ਹੋਰ ਆਰਡਰ, ਸਵੇਰੇ ਕੋਈ ਹੋਰ, ਜਾਂ ਅਹ, ਸਵੇਰੇ ਕੋਈ ਵਿਜੀਲੈਂਸ ਬਣਾ ਹੈੱਡ ਕੋਈ ਹੋਰ ਹੈ, ਸ਼ਾਮ ਨੂੰ ਕੋਈ ਹੋਰ ਹੈ। ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਤੁਹਾਡੀ ਸਰਕਾਰ ਹੈ ਜਿਹੜੀ ਕਾਫੀ, ਤੁਹਾਨੂੰ ਨਹੀਂ ਦੱਸਦੇ ਹੋਣੇ ਲੋਕ ਜਾਂ ਨਹੀਂ ਸੁਣਦੇ ਤੁਸੀਂ ਕਿਸੇ ਤੋਂ ਆਪਣੀ ਸਰਕਾਰ ਬਾਰੇ, ਜਾਂ ਤੁਹਾਡੇ ਮੰਤਰੀ ਨਹੀਂ ਸੁਣਦੇ ਤੁਹਾਡੀ ਸਰਕਾਰ ਬਾਰੇ, ਪਰ ਤੁਹਾਡੀ ਸਰਕਾਰ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਹੈ ਜੀ, ਪਹਿਲੀਆਂ ਸਰਕਾਰਾਂ 'ਚ ਪੰਜ ਸਾਲ ਬਾਅਦ ਦੁੱਗਣਾ ਹੁੰਦਾ ਸੀ, ਤੁਹਾਡੀ ਪਹਿਲੀ ਸਰਕਾਰ ਹੈ ਕਿ ਇਹਦੇ 'ਚ ਪਹਿਲੀਆਂ ਸਰਕਾਰਾਂ ਨਾਲੋਂ ਦੋ ਦੋ ਗੁਣਾ ਵਧਣ ਨਾਲੋਂ ਇਕੱਠੇ ਹੀ ਦਸ ਗੁਣਾ ਵਧਿਆ ਹੋਇਆ। ਜਿਹੜੀ ਜਿਹੜੀ ਰਜਿਸਟਰੀ ਪੰਜ ਹਜ਼ਾਰ ਜਾਂ ਦਸ ਹਜ਼ਾਰ ਚ ਹੋ ਜਾਂਦੀ ਸੀ, ਅੱਜ ਕੱਲ੍ਹ ਉਹ ਪੰਜਾਹ ਹਜ਼ਾਰ ਜਾਂ ਲੱਖ ਚ ਹੁੰਦੀ ਹੈ। ਕਿਉਂ ਹੁੰਦੀ ਹੈ, ਉਹ ਅੱਗੇ ਅੱਗੇ ਤੁਹਾਨੂੰ ਦੱਸਦੇ ਰਹਾਂਗੇ। ਸੋ ਅੱਜ ਦੇ ਲਈ ਇੰਨਾ ਹੀ, ਕੱਲ੍ਹ ਫੇਰ ਮਿਲਦੇ ਹਾਂ ਇਸੇ ਵਿਸ਼ੇ ਦੇ ਨਾਲ। ਸਤਿ ਸ੍ਰੀ ਅਕਾਲ।